ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਲੋ ਜੀ, ਸਵੇਰ ਦਾ ਸਮਾਂ ਤੇ ਇਧਰੋਂ ਹੋ ਗਿਆ ਆਪਣਾ ਕੰਮ ਖਤਮ ਤੇ ਹੁਣ ਆਪਾਂ ਸਾਫ ਸਫਾਈ ਕਰਨੀ ਸੀ। ਸਬਜ਼ੀ ਸਾਡੇ ਕੋਲ ਤਾਂ ਰਾਤ ਦੀ ਪਈ ਆ ਹਨਾ, ਤੇ ਇਹ ਕਹਿੰਦੇ ਮੈਂ ਮੂਲੀ ਵਾਲੀ ਰੋਟੀ ਖਾਣੀ ਆ। ਮੈਂ ਕਿਹਾ ਚਲੋ ਵੀ ਮੈਂ ਇੱਕ ਮੂਲੀ ਕੱਦੂਕਸ ਕਰ ਦਿੰਨੀ ਆ ਹਨਾ, ਤੇ ਬਾਕੀ ਆਪਾਂ ਤਾਂ ਰੋਟੀ ਵੀ ਖਾਵਾਂਗੇ ਹਨਾ ਸਿੰਪਲ। ਤੇ ਲੱਗਦੇ ਆ, ਪਹਿਲਾਂ ਮੈਂ ਸਫਾਈ ਕਰਕੇ ਰੱਖ ਜਾਂਦੀ ਆ ਤੇ ਫਿਰ ਸਫਾਈ ਕਰਨ ਲੱਗ ਜਾਊਂਗੀ। ਇਸ ਤੋਂ ਬਾਅਦ ਦੇਖਦੀ ਆ ਵੀ ਨਹਾ ਨੂੰ ਕੇ ਜੇ ਕਿਦੋਂ ਕੁ ਨਹਾਉਣਾ ਨੂਣਾ ਹੈਗਾ ਹਨਾ। ਤੁਹਾਨੂੰ ਪਤਾ ਵੀ ਕੰਮ ਚੱਲੀ ਜਾਂਦਾ ਮਿਸਤਰੀ ਦਾ ਹਨਾ, ਤੇ ਡਸਟਿੰਗ ਬਹੁਤ ਹੁੰਦੀ ਹੈ ਹੈਗੀ। ਮੇਰਾ ਤਾਂ ਨਹਾਉਣ ਨੂੰ ਜਮਾਂ ਜੀ ਨਹੀਂ ਕਰਦਾ ਦਿਨ ਵੇਲੇ, ਮੈਨੂੰ ਇਹ ਹੁੰਦਾ ਫਿਰ ਮਿੱਟੀ ਪੈ ਜਾਣੀ ਹੈਗੀ ਆ ਹਨਾ। ਦੇਖਦੇ ਹਾਂ ਅੱਜ ਕਿੰਨਾ ਕੰਪਲੀਟ ਹੁੰਦਾ ਹੈ, ਦਿਖਾਉਂਦੇ ਆ ਤੁਹਾਨੂੰ ਅੱਜ ਦੀ ਅਪਡੇਟ। ਇੱਕ ਵਾਰੀ ਨਾ ਮੈਂ ਛੇਤੀ ਛੇਤੀ ਆਹ ਅਲਮਾਰੀ ਇੱਥੇ ਖਿੱਚੀ ਹਨਾ, ਵੀ ਚਲੋ ਮਿਸਤਰੀ ਆ ਕੇ ਕਾਹਲੀ ਕਰਨ ਲੱਗ ਜਾਂਦੇ ਆ। ਤੇ ਇਹ ਨਾ ਪਹਿਲਾਂ ਹੁੰਦੀ ਸੀ ਹਨਾ, ਜਦੋਂ ਹਾਰਦਿਕ ਛੋਟਾ ਹੋਇਆ ਹੀ ਸੀ ਉਦੋਂ ਇਹ ਲਿਆਂਦੀ ਸੀ, ਵੇਖ ਲਾ ਉਦੋਂ ਇਹ ਚ ਹੀ ਸੈਟਿੰਗ ਆ ਜਾਂਦੀ ਸੀ ਹਨਾ। ਬਾਕੀ ਨਾ ਹੁਣ ਇਹਦੀਆਂ ਜਿੱਪਾਂ ਜੁੱਪਾਂ ਜੀਆਂ ਤੇ ਆਹ ਜਿਵੇਂ ਇਹ ਲਾਏ ਹੈਗੇ ਆ ਤੇ ਆਹ ਡੰਡੇ ਜੇ ਉਹ ਲੱਗਣੋਂ ਹੀ ਹਟ ਗਏ। ਤੇ ਦੇਖ ਨਿੱਕਾ ਨਿੱਕਾ ਸਮਾਨ ਆ ਕਿੰਨਾ ਬਣ ਜਾਂਦਾ ਹਨਾ, ਖਲਾਰਾ ਪੈ ਜਾਂਦਾ ਜਦੋਂ। ਹੁਣ ਮੈਂ ਇਸ ਕਮਰੇ ਦੀ ਕਰਦੀ ਸੀ ਸਫਾਈ ਪਹਿਲਾਂ, ਮੈਂ ਕਿਹਾ ਚਲੋ ਕੰਬਲ ਕੁੰਬਲ ਹਨਾ ਚੱਕਦੇ ਹੈਗੇ। ਇੱਕ ਤਾਂ ਉਧਰ ਇੱਕਦਮ ਮੌਸਮ ਚੇਂਜ ਹੋ ਗਿਆ ਹਨਾ, ਕੰਬਲ ਕੁੰਬਲ ਦੀ ਹਜੇ ਛੋਟੇ ਹੀ ਲੈ ਰਹੇ ਆ, ਐਡਜਸਟ ਜੇ ਕਰ ਰਹੇ ਆ ਬਸ। ਮੈਨੂੰ ਇਹ ਸੀ ਵੀ ਸਾਰੇ ਕੱਢ ਲੈਣਾ, ਸਾਰਿਆਂ ਦੀ ਮਿੱਟੀ ਪੈ ਜਾਣੀ ਹੈਗੀ ਆ, ਤੇ ਮੈਂ ਕਹਿਣਾ ਇਹਨਾਂ ਨੂੰ ਵੀ ਤਾਂ ਧਵਾਉਣਾ ਹੀ ਪੈਣਾ ਹੁਣ, ਤੇ ਆਪਾਂ ਬਾਅਦ ਚੋਂ ਹੀ ਕਰਾਂਗੇ ਸਾਰਾ ਕੰਬਲਾਂ ਦਾ ਨਾ। ਆਹ ਦੇਖੋ ਮੈਂ ਨਿੱਕੇ ਨਿੱਕੇ ਜਿਹੜੇ ਏਸੀ ਕੰਬਲ ਜਿਹੇ ਹੁੰਦੇ ਆ ਉਹ ਡਬਲ ਡਬਲ ਕਰਕੇ ਲੈ ਰਹੀ ਆ। ਮੈਂ ਕਿਹਾ ਵੀ ਇਹ ਧੋਣੇ ਸੌਖੇ ਹੈਗੇ। ਤੇ ਆਹ ਵੀ ਉੱਪਰ ਪਤਲੇ ਦੇ ਉੱਪਰ ਹੀ ਕਵਰ ਚੜਾਇਆ ਹੋਇਆ ਹੈ। ਇਹ ਇਹਨਾਂ ਨੂੰ ਠੰਡ ਵਾਲੀ ਲੱਗਦੀ ਹੈ ਬਿਮਾਰ ਕਰਕੇ, ਤੇ ਇਹਨਾਂ ਨੂੰ ਦਿੱਤਾ ਗਿਆ। ਤੇ ਆਹ ਅਸੀਂ ਤਾਂ ਮਾਂ ਪੁੱਤ ਜਿਹੜੇ ਆਹ ਹੀ ਲੈ ਲੈਂਦੇ ਆ ਏਸੀ ਕੰਬਲ ਜਿਹੜੇ ਅਸੀਂ ਬਸ ਡਬਲ ਹੈ ਕੰਬਲ ਡਬਲ ਡਬਲ ਵਾਲੇ ਡਬਲ ਕਰ ਲਈਦੇ ਆ ਹਨਾ। ਤੇ ਹੁਣ ਮੈਂ ਨਾ ਬਸ ਇਸ ਕਮਰੇ ਦੀ ਕਰਦੀ ਆ ਸਫਾਈ, ਝਾੜੂ ਲਾਉਣੀ ਆ, ਚਾਦਰ ਚੁਦਰ ਝਾੜ ਕੇ ਵਿਛਾਉਣੀ ਆ। ਇੱਕ ਕਮਰਾ ਜਿਹਾ ਸਾਫ਼ ਜਿਹਾ ਹੁੰਦਾ ਨਾ ਥੋੜਾ, ਇਹ ਵੀ ਨਾਲ ਤਾਂ ਬਹਿ ਜਾਂਦੇ ਆ ਆਰਾਮ ਨਾਲ। ਨਹੀਂ ਇਹ ਵੀ ਬਹੁਤ ਘਬਰਾਹਟ ਕਰਦੇ ਹੈਗੇ ਆ, ਫਿਰ ਥੋੜੀ ਜਗ੍ਹਾ ਸਾਫ਼ ਹੋਵੇ ਤੇ ਅਚਾਨਕ ਕੋਈ ਆ ਜਾਂਦਾ ਹੈ ਨਾ। ਚਲੋ ਹੁਣ ਆਪਾਂ ਵੀ ਡਰਾਇੰਗ ਰੂਮ ਤਾਂ ਅਗਲੇ ਨੂੰ ਨਹੀਂ ਹਨਾ ਹੈ ਹੀ ਨਹੀਂ, ਤੋੜ ਹੀ ਦਿੱਤਾ ਡਰਾਇੰਗ ਰੂਮ ਤਾਂ। ਤੇ ਆਪਾਂ ਵੀ ਚਲੋ ਸਾਫ਼ ਸੁਥਰੀ ਜਗ੍ਹਾ ਤੇ ਤਾਂ ਬਿਠਾਈਏ ਅਗਲੇ ਨੂੰ, ਜੇ ਕੋਈ ਆ ਜਾਂਦਾ ਅਚਾਨਕ ਹਨਾ।
ਇੱਕ ਮੇਰਾ ਸਾਹ ਬੰਦ ਹੋਇਆ ਤੇ ਮੈਥੋਂ ਬੋਲਿਆ ਵੀ ਬੜੀ ਮੁਸ਼ਕਲ ਨਾਲ ਜਾਂਦਾ। ਤੇ ਲਓ ਜੀ, ਇੱਥੇ ਤੁਹਾਨੂੰ ਮੈਂ ਦੱਸਿਆ ਸੀ ਵੀ ਇਹਨਾਂ ਨੂੰ ਨਾ ਬੁਖਾਰ ਹੋਇਆ ਹੋਇਆ ਹੈ। ਇਹਨਾਂ ਦੇ ਨਾ ਸੈੱਲ ਤਾਂ ਥੋੜੇ ਘੱਟ ਸੀਗੇ, ਉਹ ਤਾਂ ਹੋ ਗਏ ਰਿਕਵਰ ਦੋ ਦਿਨਾਂ 'ਚ, ਪਰ ਡਾਕਟਰ ਕਹਿ ਰਿਹਾ ਸੀਗਾ ਇਹਨਾਂ ਦੇ ਸਿੰਪਟਮ ਨੇ ਜਿਹੜੇ ਡੇਂਗੂ ਵਾਲੇ ਹੈਗੇ ਆ, ਰਿਪੋਰਟ ਵਿੱਚ ਨਹੀਂ ਆਇਆ ਹੈਗਾ ਪਰ ਹੈਗਾ ਡੇਂਗੂ ਥੋੜਾ ਕਿ ਇਹਨਾਂ ਨੂੰ। ਤੇ ਨਾਲ ਜਿਵੇਂ ਇਹਨਾਂ ਦੇ ਜੁਆਇੰਟ ਸੁੱਜਦੇ ਆ ਹਨਾ, ਇਹ ਸਾਰਾ ਕੁਝ ਹੁੰਦਾ। ਤੇ ਉਹ ਕਹਿੰਦੇ ਵੀ ਚਿਕਨਗੁਨੀਆ ਹੁੰਦਾ ਇੱਕ, ਡੇਂਗੂ ਦਾ ਅਗਲਾ ਰੂਪ ਕਹਿ ਲਓ ਚਿਕਨਗੁਨੀਆ ਹਨਾ, ਉਹ ਜ਼ਿਆਦਾ ਫੈਲਿਆ ਹੋਇਆ ਤੇ ਹੋ ਸਕਦਾ ਇਹ ਉਹਦੇ ਸਿੰਪਟਮ ਹੋਣ ਇਹਨਾਂ ਦੇ ਨਾ। ਮਤਲਬ ਇੱਕ ਤਾਂ ਤੁਹਾਨੂੰ ਪਤਾ ਹੀ, ਇੱਕ ਸਾਈਡ ਤਾਂ ਇਹਨਾਂ ਦੀ ਪ੍ਰੋਪਰ ਵਰਕ ਨਹੀਂ ਕਰਦੀ, ਉਹ ਹੈਂਡ ਤਾਂ ਬਿਲਕੁਲ ਨਹੀਂ ਵਰਕ ਕਰਨ ਲੱਗਿਆ ਹਾਲੇ, ਤੇ ਜਿਹੜਾ ਰਾਈਟ ਹੈਂਡ ਸੀਗਾ ਉਹ ਵੀ ਹੁਣ ਗੁੱਟ ਜਿਹੜਾ ਸੁੱਜਿਆ ਪਿਆ, ਹੱਥ ਵੀ ਹਨਾ, ਵੀ ਇੰਨੀ ਅਕੜਨ ਆ ਵੀ ਕੋਈ ਚੀਜ਼ ਨਹੀਂ ਫੜ ਰਿਹਾ ਹਨਾ, ਵੀ ਹਲਕੀ ਜਿਹੀ ਜਿਵੇਂ ਇਹ ਮੰਨ ਲਓ ਹੁਣ ਇਹਨਾਂ ਨੇ ਪਾਈਪ ਫੜੀ ਹੈ, ਐਵੇਂ ਫੜ ਸਕਦਾ, ਜਿਵੇਂ ਇਹ ਭਾਰਾ ਹੁੰਦਾ ਹਨਾ, ਉਹ ਚੀਜ਼ ਨਹੀਂ ਇਹਨਾਂ ਤੋਂ ਬਾਹਲੀ ਫੜੀ ਜਾਂਦੀ। ਚਾਹ ਵੀ ਸਵੇਰੇ ਜਿਵੇਂ ਮੈਂ ਹਨਾ ਮੇਰੀ ਆਦਤ ਮੈਂ ਬਾਟੀ 'ਚ ਪਾਤੀ, ਕੌਲੀ 'ਚ ਪਾਤੀ ਜਾਂ ਹਨਾ, ਉਹ ਵੀ ਨਹੀਂ ਇਹਨਾਂ ਤੋਂ ਫੜੀ ਜਾਂਦੀ ਹੈਗੀ। ਤੇ ਬਸ ਇਹ ਟਾਈਮ ਪਾਸ ਵਾਲਾ ਹਿਸਾਬ ਹੈ ਹਨਾ, ਵੀ ਬਸ ਨਾ ਉਹੀ ਗੱਲ ਹੈ, ਕਰਮਾਂ ਦਾ ਲੇਖਾ ਜੋਖਾ ਹੀ ਹੈ ਵੀ ਇਹਨਾਂ ਨੂੰ ਚਲ ਨਾ ਚੜ੍ਹਦਾ ਹਨਾ, ਮੈਂ ਤਾਂ ਹੀ ਸੋਚਦੀ ਹਾਂ ਬੁਖਾਰ ਤੇ, ਕਿਉਂਕਿ ਵੀ ਜਦੋਂ ਇੱਕ ਪਾਸਾ ਤਾਂ ਕੰਮ ਹੀ ਨਹੀਂ ਕਰ ਰਿਹਾ ਹਨਾ, ਵਰਕ ਨਹੀਂ ਕਰ ਰਿਹਾ ਹੱਥ ਦਾ, ਤੇ ਦੂਸਰੇ ਹੱਥ ਜੋਗਾ ਤਾਂ ਪਰਮਾਤਮਾ ਹਨਾ ਇਹਨਾਂ ਨੂੰ ਰਹਿਮ ਕਰਦੇ ਥੋੜ੍ਹਾ ਜਿਹਾ।
ਇੰਨਾ ਕੁ ਰਹਿ ਗਿਆ ਅੱਜ ਦਾ, ਤੇ ਇੱਥੋਂ ਤੱਕ ਹੋ ਗਿਆ ਕੰਪਲੀਟ। ਡੱਬ ਖੜਕੀਆਂ ਜਿਹੀਆਂ ਟਾਈਲਾਂ ਜਿਹੀਆਂ ਫੇਰ ਤੋਂ ਲੱਗ ਗਈਆਂ ਨਾ। ਕੱਲ੍ਹ ਨੂੰ ਕਹਿੰਦੇ ਆ ਵੀ ਸਾਰਾ ਕੰਪਲੀਟ ਕਰ ਦਿਆਂਗੇ। ਕੀ ਹਸ਼ਰ ਹੋ ਗਿਆ ਇਹਦਾ, ਅਲਮਾਰੀ ਦਾ। ਕੀ ਪਾ ਕੇ ਸਮਾਨ ਤਾਂ
ਬਾਕੀ ਚਲੋ ਜਿੱਥੇ ਇੰਨਾ ਕੱਢ ਲਿਆ ਹਨਾ ਸਬਰ ਨਾਲ, ਮੈਂ ਕਿਹਾ ਚਲੋ ਇਹ ਵੀ ਠੀਕ ਹੋ ਜਾਊਗਾ।
ਆਹ ਤਾਂ ਵਧੀਆ ਕੀਤਾ, ਲਿਫਾਫਾ ਜਿਹਾ ਇੱਥੋਂ ਤੱਕ ਪਾਤਾ, ਥੋੜਾ ਤਾਂ ਫਰਕ ਪਿਆ ਹੋਊਗਾ। ਕਿੰਨਾ ਮਲਬਾ ਨਿਕਲਦਾ ਐ ਵੀ, ਸਾਰਾ ਮਿੱਟੀ ਮਿੱਟੀ ਹੋ ਗਿਆ। ਪਤਾ ਨਹੀਂ, ਸਮਝ ਨਹੀਂ ਆਉਂਦੀ ਵੀ ਕਿਵੇਂ ਸਾਫ਼ ਕਰਾਂਗੀ। ਓਨਾ ਕੀ ਰਹਿ ਗਿਆ ਪਾਰਟ, ਬਰਾਬਰ ਬਰਾਬਰ ਹੀ ਕਰਦੇ ਆ ਇਧਰੋਂ ਤੇ ਇਧਰੋਂ ਹਨਾ। ਮੇਰੇ ਘਰ ਵਾਲੇ ਦੇ ਨਾ ਗੁੱਟ ਦੁਖਦੇ ਆ, ਤੇ ਜੇ ਕਿਸੇ ਦੇ ਗੁੱਟ ਦੁਖਦੇ ਆ ਹਨਾ ਤਾਂ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਠੀਕ ਹੋਏ ਆ ਹਨਾ ਵਾਇਰਲ ਬੁਖਾਰ ਦੇ ਨਾਲ। ਕਿੰਨੀ ਕੁ ਪੀੜ ਹੁੰਦੀ ਆ?
ਕੰਬਲ ਹੀ ਚੱਕਿਆ ਜਾਂਦਾ।
ਕੰਬਲ ਵੀ ਨਹੀਂ ਕਹਿੰਦੇ ਚੱਕਿਆ ਜਾਂਦਾ। ਇੱਕ ਤਾਂ ਬੋਲਦੇ ਹੌਲੀ, ਉੱਚੀ ਬੋਲ ਲਓ ਨਾ।
ਕੰਬਲ ਵੀ ਨੀ ਚੱਕਿਆ ਜਾਂਦਾ।
ਹਾਂ, ਕੋਈ ਤਰੀਕਾ। ਹੁਣ ਮੈਂ ਮਾਲਿਸ਼ ਕਰਕੇ ਕਹਿੰਦੇ ਗਰਮ ਪੱਟੀ ਬੰਨ ਕੇ ਦੇ। ਲੋ, ਜਿਹੜਾ ਅੱਜ ਰਹਿ ਗਿਆ ਸੀ ਨਾ ਕੋਨਾ ਜਿਹਾ ਲੱਗਦਾ, ਅੱਜ ਉਹ ਫਿਲ ਹੋ ਜਾਊਗਾ ਤੇ ਅੱਜ ਹੋ ਜਾਊਗਾ ਇੱਧਰਲਾ ਸਾਰਾ ਕੰਮ ਡਨ, ਤੇ ਸ਼ਾਮ ਤੱਕ ਆਪਾਂ ਇੱਥੇ ਰੱਖਾਂਗੇ ਸਮਾਨ। ਡਲੇ ਡੁਲੇ ਜਿਹੇ ਡਿੱਗੀ ਜਾਂਦੇ ਆ। ਇੱਧਰ ਆਉਣਾ ਮਨਾ ਹੈ, ਸਖਤ ਮਨਾ ਕੀਤਾ ਹੈਗਾ ਇੱਧਰ ਨੂੰ ਜਾਣਾ ਹਨਾ। ਫਲੈਕਸਾਂ ਦਾ ਤਾਂ ਬੁਰਾ ਹਾਲ ਹੋ ਗਿਆ ਹੁਣ, ਇਹ ਅੱਧ ਵਿਚਾਲਾ ਹੋ ਗਿਆ, ਨਾ ਨਵੀਆਂ ਲਵਾਉਣ ਜੋਗੇ ਆ ਤੇ ਨਾ ਹੀ ਪਟਾਉਣ ਜੋਗੇ। ਨਾ ਕੀ ਕਰਾਂਗੇ ਹੁਣ ਫਲੈਕਸਾਂ ਦਾ?
ਤੇ ਲਓ ਜੀ, ਇੱਥੇ ਮੈਂ ਗਰਮ ਪੱਟੀ ਲੱਭ ਕੇ ਲਿਆਈ ਸੀ। ਪੱਟੀਆਂ ਤਾਂ ਸਾਡੇ ਕਾਫੀ ਹੈਗੀਆਂ, ਬਸ ਭੁਚਾਲ ਜਿਹਾ ਪਿਆ ਕਰਕੇ ਮੈਨੂੰ ਕੁਛ ਨਹੀਂ ਲੱਭੇ। ਤਾਂ ਮੈਨੂੰ ਕਹਿੰਦੇ ਸੀ ਤੇਲ ਮਲਦੀ, ਤੇ ਮੈਨੂੰ ਨਾ ਤੇਲ ਕਿਤੋਂ ਮਿਲਿਆ ਨਹੀਂ, ਤੇ ਫਿਰ ਨਾ ਵੀਰ ਜੀ ਲੈ ਕੇ ਆਏ ਸੀ ਆਹ ਕੇਸਰੀ ਮੱਲਮ। ਮੈਂ ਕਿਹਾ ਚਲੋ ਇਹ ਟਰਾਈ ਕਰਦੇ ਹੈਗੇ ਆ, ਹਨਾ। ਤੇ ਇਹ ਮੈਂ ਇੱਕ ਦਿਨ ਕੀਤੀ ਸੀਗੀ ਪਰਸੋਂ ਕੁ, ਤੇ ਠੀਕ ਹੈ ਵੈਸੇ ਸਵੇਰ ਤੱਕ ਫਰਕ ਪੈ ਗਿਆ ਸੀ। ਥੋੜ੍ਹੀ ਜਿਹੀ ਕੁਆਂਟਿਟੀ ਇਹਦੀ ਲਾਉਣੀ ਪੈਂਦੀ ਹੈਗੀ ਹੈ। ਤੇ ਮੈਂ ਇਹਨਾਂ ਨੂੰ ਅੱਗੇ ਕਹੀ ਜਾਂਦੀ ਸੀ, ਮੈਂ ਕਿਹਾ ਇਹ ਤਾਂ ਨੱਕ ਬੰਦ ਹੁੰਦਾ ਜਿਵੇਂ, ਉਦੋਂ ਵੀ ਲੈ ਸਕਦੇ ਹਾਂ, ਇਹਦੀ ਖੁਸ਼ਬੂ ਵਧੀਆ ਹੈ। ਉਹੀ ਵੈਕਸ ਵਾਲਾ ਹੀ ਮਤਲਬ ਇਹਦੇ ਵਿੱਚ ਉਹ ਪਾਇਆ ਹੁੰਦਾ ਹੈਗਾ ਮੁਸ਼ਕ ਕਪੂਰ ਵਗੈਰਾ, ਹਨਾ। ਤੇ ਉਹਦੇ ਨਾਲ ਹੀ ਆਪਣਾ ਨੱਕ ਵਗੈਰਾ ਖੁੱਲ੍ਹਦਾ, ਤੇ ਉਹਦੇ ਨਾਲ ਹੀ ਆਪਣੀ ਹਨਾ ਜੋ ਵੀ ਜਕੜਨ ਹੁੰਦੀ ਉਹ ਵੀ ਖੁੱਲ੍ਹ ਜਾਂਦੀ ਹੈਗੀ ਆ, ਹਨਾ। ਤੇ ਇਹ ਜਿਹੜਾ ਬੁਖਾਰ ਹੈਗਾ ਨਾ, ਇਹ ਜੁਆਇੰਟ ਨੂੰ ਨਾ ਜਿਹੜਾ ਅਫੈਕਟ ਕਰਦਾ ਹੈਗਾ, ਜੁਆਇੰਟ 'ਤੇ ਪੇਨ ਹੋ ਜਾਂਦੀ ਹੈਗੀ ਆ। ਜਿਵੇਂ ਫਿੰਗਰ ਆ ਜਿਹੜੇ ਉਹ ਆਕੜ ਜਾਂਦੇ ਹੈਗੇ ਆ, ਗੁੱਟ ਤਾਂ ਜਮਾਂ ਹੀ ਹਨਾ ਆਕੜ ਜਾਂਦਾ। ਪਹਿਲਾਂ ਪਹਿਲ ਸਾਨੂੰ ਇਹ ਲੱਗਾ ਸੀ ਇਹਨਾਂ ਦੇ ਪੈਰ ਤੋਂ ਸ਼ੁਰੂ ਹੋਇਆ ਹਨਾ, ਤੇ ਅਫੈਕਟਡ ਵਾਲੇ ਸਾਈਡ ਹੀ ਹੋਇਆ ਸੀਗਾ ਉਹਨਾਂ ਦੇ ਪੈਰ 'ਤੇ। ਤੇ ਉਹਦੇ 'ਤੇ ਸਾਨੂੰ ਇਹ ਲੱਗਿਆ ਵੀ ਕਿਤੇ ਠੁੱਕ ਗਿਆ ਪੈਰ, ਵੀ ਦੋ ਹੀ ਉਂਗਲਾਂ 'ਤੇ ਸਵੈਲਿੰਗ ਹੋ ਗਈ, ਤੇ ਉਹ ਜਦੋਂ ਵੀ ਲਾਈਟਲੀ ਟੱਚ ਕਰਨ 'ਤੇ ਹੀ ਉਹ ਇੰਨੀ ਪੇਨ ਹੁੰਦੀ ਸੀਗੀ। ਮੈਂ ਨਾ ਹਮੇਸ਼ਾ ਇਹਨਾਂ ਨੂੰ ਛੋਟੀਆਂ ਛੋਟੀਆਂ ਗੱਲਾਂ ਕਰਕੇ ਹਨਾ ਵੀ ਹਸਾਉਂਦੀ ਰਹਿੰਦੀ ਹਾਂ, ਚਾਹੇ ਉਹਨਾਂ ਗੱਲਾਂ ਦਾ ਕੋਈ ਤੁੱਕ ਬਣਦੀ ਹੈ ਚਾਹੇ ਨਹੀਂ ਬਣਦੀ। ਮੈਨੂੰ ਇਹਨਾਂ ਇਹ ਹੁੰਦਾ ਹੈ ਵੀ ਇਹਨਾਂ ਦੇ ਦਿਮਾਗ ਦੇ ਵਿੱਚ ਹਨਾ ਆਪਦੀ ਬਿਮਾਰੀ ਨੂੰ ਲੈ ਕੇ ਕੋਈ ਪਰੇਸ਼ਾਨੀ ਨਾ ਆਵੇ, ਵੀ ਇਹ ਡਿਪਰੈਸ਼ਨ 'ਚ ਆ ਗਏ ਸੀਗੇ ਜਿਵੇਂ ਪਹਿਲਾਂ ਹਨਾ। ਉਹ ਡਿਪਰੈਸ਼ਨ ਤਾਂ ਇੰਨਾ ਭੈੜਾ ਸੀ ਨਾ, ਮਤਲਬ ਅਟੈਕ ਜਿਹੜਾ ਪਹਿਲਾਂ ਹੋਇਆ ਸੀ ਇਹਨਾਂ ਨੂੰ, ਉਹਦੇ ਤੋਂ ਕਿਤੇ ਜ਼ਿਆਦਾ ਭੈੜਾ ਇਹਨਾਂ ਦਾ ਡਿਪਰੈਸ਼ਨ ਸੀਗਾ ਹਨਾ। ਵੀ ਇੱਕ ਥਾਂ 'ਤੇ ਟਿਕ ਕੇ ਵੀ ਨਹੀਂ ਬੈਠ ਸਕਦੇ ਸੀ, ਇੰਨਾ ਇਹਨਾਂ ਨੂੰ ਡਿਪਰੈਸ਼ਨ ਸੀਗਾ। ਜਿਵੇਂ ਅੱਜ ਵੀ ਨਹੀਂ ਕਹਿ ਲਓ, ਅੱਜ ਵੀ ਲੱਗੀ ਹੁੰਦੀ ਸੀ ਵੀ ਲੋਕ ਇਹਨਾਂ ਦਾ ਪਤਾ ਲੈਣ ਆਉਂਦੇ ਸੀਗੇ ਤੇ ਇਹ ਇੱਕ ਮਿੰਟ ਨਹੀਂ ਗੱਲ ਕਰਦੇ ਸੀ, ਬਸ ਖੜ੍ਹੇ ਹੋ ਜਾਂਦੇ ਸੀ ਗੱਲ ਕਰਦੇ ਕਰਦੇ ਵਿੱਚੋਂ ਦੀ, ਤੇ ਬਾਹਰ ਭੱਜ ਲੈਂਦੇ ਸੀ ਗਲੀ ਵੱਲ ਹਨਾ। ਉਹ ਚੀਜ਼ਾਂ ਤਾਂ ਮੇਰੇ ਲਈ ਇੰਨੀਆਂ ਦੁਖਦਾਈ ਸੀ, ਤੇ ਨਾ ਮੈਂ ਇਹ ਚੀਜ਼ਾਂ ਕਿਸੇ ਨਾਲ ਸ਼ੇਅਰ ਕਰ ਸਕਦੀ ਸੀ, ਕਿਉਂਕਿ ਮੰਮੀ ਨਾ ਪਿਛਲੇ ਸਾਲ ਦਫ਼ਤਰ ਚਲੇ ਜਾਂਦੇ ਸੀਗੇ ਉਦੋਂ, ਤੇ ਸਾਰੇ ਬੱਚੇ ਵੀ ਚਲੇ ਜਾਂਦੇ ਸੀ, ਤੇ ਮੈਂ ਇਕੱਲੀ ਹੁੰਦੀ ਸੀ ਘਰੇ। ਤੇ ਮੈਨੂੰ ਨਾ ਇਹ ਚੀਜ਼ਾਂ ਹੈਂਡਲ ਕਰਨੀਆਂ, ਮੈਂ ਵੀ ਜਿਹੜਾ ਗੈਸਟ ਆਉਂਦਾ ਸੀ ਕੋਈ ਹਨਾ ਪਤਾ ਲੈਣ ਆਉਂਦਾ ਸੀ, ਮੈਂ ਉਹਨੂੰ ਅਟੈਂਡ ਕਰਾਂ ਜਾਂ ਮੈਂ ਇਹਨਾਂ ਦੇ ਪਿੱਛੇ ਜਾਵਾਂ ਗਲੀ ਦੇ ਵਿੱਚ ਹਨਾ। ਵੀ ਨਾਲ ਹਾਲਾਂਕਿ ਉਦੋਂ ਤਾਂ ਇਹ ਤੁਰਨ ਵੀ ਹੁਣੇ ਉਦੋਂ ਹੀ ਲੱਗੇ ਸੀਗੇ ਜਸਟ ਹਨਾ, ਰਿਕਵਰੀ ਹੋਈ ਸੀ ਤੁਰਨ ਦੀ, ਉਹ ਵੀ ਹੱਥ ਫੜ ਕੇ ਤੁਰਨਾ ਪੈਂਦਾ ਹੁੰਦਾ ਸੀਗਾ, ਤੇ ਇਹ ਇੱਕਦਮ ਭੱਜ ਲੈਂਦੇ ਸੀ। ਮੈਨੂੰ ਇਹ ਹੁੰਦਾ ਸੀ ਵੀ ਹਾਏ ਮੈਂ ਪਿੱਛੇ ਜਾਵਾਂ ਕਿਤੇ ਦੂਰ ਨਾ ਚਲੇ ਜਾਣ, ਤੇ ਗਲੀ 'ਚ ਗੇੜਾ ਲਾਏ ਆਉਂਦੇ ਸੀਗੇ। ਤੇ ਹੁਣ ਮੈਂ ਤਾਂ ਇਹਨੂੰ ਨਾ ਉਹ ਚੀਜ਼ਾਂ ਜਿਹੀਆਂ ਇਹਨਾਂ ਨੂੰ ਯਾਦ ਨਹੀਂ ਵੀ ਯਾਦ ਨਹੀਂ ਕਰਾਉਣਾ ਚਾਹੁੰਦੀ ਇਹਨਾਂ ਦੀ ਕੋਈ ਵੀ ਬਿਮਾਰੀ। ਮੈਂ ਕਹਿੰਦੀ ਕੋਈ ਨਾ, ਹੋ ਜਾਊਗਾ ਠੀਕ, ਹੋ ਜਾਊਗਾ ਠੀਕ। ਜਦੋਂ ਵੀ ਇਹਨਾਂ ਨੂੰ ਕੋਈ ਹੋਰ ਬਿਮਾਰੀ ਹੁੰਦੀ ਹੈ, ਜਿਵੇਂ ਫੀਵਰ ਵਗੈਰਾ ਹੋ ਗਿਆ ਜਾਂ ਕੁਛ ਵੀ ਹੋਰ ਚੀਜ਼ ਹੋ ਜਾਂਦੀ ਹੈ ਇਹਨਾਂ ਨੂੰ ਹਨਾ, ਤੇ ਉਦੋਂ ਫਿਰ ਮੈਨੂੰ ਮੈਂ ਇਹਨਾਂ ਨੂੰ ਬਹੁਤ ਜ਼ਿਆਦਾ ਇਨਕਰੇਜ ਕਰਦੀ ਹਾਂ ਵੀ ਇਹ ਤਾਂ ਕੋਈ ਗੱਲ ਨਹੀਂ, ਇਹ ਤਾਂ ਵੱਡੀ ਗੱਲ ਨਹੀਂ। ਜਦੋਂ ਆਪਾਂ ਐਡੀ ਵੱਡੀ ਹਨਾ ਬਿਮਾਰੀ ਪਰਮਾਤਮਾ ਨੇ ਹਨਾ ਰਿਕਵਰ ਕਰਤੀ, ਕਰਨ ਕਰਾਉਣ ਵਾਲਾ ਤਾਂ ਦੇਖੋ ਉਹੀ ਹੈ, ਜੇ ਉਹ ਪਾਉਂਦਾ ਤੇ ਕੱਢਦਾ ਵੀ ਉਹੀ ਹੈ। ਬਸ ਇੱਕ ਪਰਮਾਤਮਾ ਨਾ ਬਲ ਬਖਸ਼ੀ ਰੱਖੇ ਹਨਾ, ਇੰਨਾ ਹੀ ਬਹੁਤ ਹੈਗਾ, ਵੀ ਹੌਸਲਾ ਦੇਵੇ ਇਹਨਾਂ ਨੂੰ ਇਹੋ ਜਿਹੇ ਸਮੇਂ ਨਾਲ ਲੜਨ ਦਾ, ਹੈ ਨਾ। ਅਤੇ ਇਹ ਤਾਂ ਆਪਣੇ ਕਰਮਾਂ ਦਾ ਫਲ ਹੈ। ਹੋ ਸਕਦਾ ਆਪਾਂ ਪਿਛਲੇ ਕਰਮ ਜਿਹੜੇ ਬਹੁਤ ਮਾੜੇ ਕੀਤੇ ਹੋਣ ਪਿਛਲੇ ਜਨਮ ਦੇ ਵਿੱਚ, ਹੈ ਨਾ। ਮੈਂ ਸੋਚਦੀ ਹਾਂ ਚਲੋ ਇਸ ਵਾਰੀ ਤਾਂ ਹੁਣ ਆਪਾਂ ਨੂੰ ਸੋਝੀ ਆ, ਹੈ ਨਾ। ਬਾਕੀ ਜਦੋਂ ਇਹੋ ਜਿਹੀਆਂ ਫਿੱਟੀਆਂ ਪੈਂਦੀਆਂ ਤਾਂ ਆਪਾਂ ਨੂੰ ਅਕਲ ਆ ਜਾਂਦੀ ਹੈ ਵੀ ਹੁਣ ਆਹ ਜਨਮ 'ਚ ਤਾਂ ਨਾ ਇਹੋ ਜਿਹਾ ਕੁਛ ਕਰੀਏ, ਹੈ ਨਾ। ਵੀ ਇਹ ਤਾਂ ਆਪਣੇ ਹੱਥ 'ਚ ਹੈ, ਪਿਛਲਾ ਤਾਂ ਹੁਣ ਆਪਣੀ ਯਾਦ ਨਹੀਂ ਵੀ ਕਿਹੜੇ ਕਰਮਾਂ ਦਾ, ਹੈ ਨਾ, ਮਿਲ ਰਿਹਾ ਆਪਾਂ ਨੂੰ, ਹੈ ਨਾ। ਇਹ ਜਿਹੜੇ ਰੋਗ ਹੁੰਦੇ ਆ, ਕਸ਼ਟ ਹੁੰਦੇ ਆ, ਦੁੱਖ ਹੁੰਦੇ ਆ, ਸਭ ਗੁਰਬਾਣੀ ਕਹਿੰਦੀ ਹੈ ਵੀ ਆਪਾਂ ਨੂੰ ਪਿਛਲੇ ਕਰਮਾਂ ਦੇ ਮਿਲਦੇ ਹੈਗੇ ਆ। ਵੀ ਹੁਣ ਜਿਵੇਂ ਇਹਨਾਂ ਦਾ ਸੁਭਾਅ ਨਾ ਬਹੁਤ ਵਧੀਆ ਹੈਗਾ, ਵੀ ਜਦੋਂ ਵੀ ਕੋਈ ਰਿਸ਼ਤੇਦਾਰ ਆਉਂਦੇ ਆ ਵੀ ਹਾਏ ਇੰਨੇ ਚੰਗੇ ਇਨਸਾਨ ਨੂੰ ਇੰਨਾ ਮਤਲਬ ਹੋ ਜਾਵੇ, ਹੈ ਨਾ, ਇੰਨੀ ਪ੍ਰੋਬਲਮ ਆ ਜਾਵੇ, ਵੀ ਇਹ ਕਿਵੇਂ ਹੋ ਸਕਦਾ, ਵੀ ਸੋਚ ਤੋਂ ਵੀ ਪਰੇ ਹੈ, ਹੈ ਨਾ। ਵੀ ਕਦੇ ਕਿਸੇ ਦੀ ਗੱਲ 'ਚ ਨਹੀਂ ਬੋਲੇ, ਕਦੇ ਕਿਸੇ ਦੀ ਬੁਰਾਈ ਨਹੀਂ ਕੀਤੀ, ਹੈ ਨਾ। ਵੀ ਜੇ ਅਸੀਂ ਮੰਨ ਲਓ ਵੀ ਫੈਮਿਲੀ ਵਿੱਚ ਆਪਾਂ ਦੋ ਜਣੇ ਬੈਠੇ ਕੋਈ ਕਿਸੇ ਦੀ ਗੱਲ ਕਰ ਰਹੇ ਹਾਂ, ਹੈ ਨਾ, ਥਰਡ ਪਰਸਨ ਦੀ, ਵੀ ਉਹ ਐਵੇਂ ਸੀ ਐਵੇਂ ਸੀ, ਇਹਨਾਂ ਨੇ ਹੁੰਗਾਰਾ ਭਰਨ ਦੀ ਬਜਾਏ ਟੋਕ ਦੇਣਾ ਵੀ ਤੁਸੀਂ ਕੀ ਲੈਣਾ, ਵੀ ਅਗਲੇ ਦੀ ਲਾਈਫ ਹੈ, ਅਗਲੇ ਦੀ ਜ਼ਿੰਦਗੀ ਹੈ, ਹੈ ਨਾ। ਵੀ ਇਹੋ ਜਿਹੇ ਇਨਸਾਨ ਵੀ, ਹੈ ਨਾ, ਵੀ ਕਈ ਵਾਰੀ ਇੰਨੇ ਮੁਸੀਬਤਾਂ ਵਿੱਚੋਂ ਲੰਘਦੇ ਆ ਤਾਂ ਸਮਝ ਨਹੀਂ ਆਉਂਦੀ ਇਹਨਾਂ ਗੱਲਾਂ ਦੀ, ਹੈ ਨਾ। ਚਲੋ ਹਜੇ ਵੀ ਆਪਾਂ ਪਰਮਾਤਮਾ 'ਤੇ ਭਰੋਸਾ ਰੱਖਦੇ ਹਾਂ ਅਤੇ ਉਹਦਾ ਸ਼ੁਕਰਾਨਾ ਕਰਦੇ ਹਾਂ ਵੀ ਜਿਨ੍ਹਾਂ ਨੇ ਇੰਨੀ ਰਿਕਵਰੀ ਕਰ ਦਿੱਤੀ ਹੈਗੀ ਆ, ਹੈ ਨਾ, ਅਤੇ ਬਾਕੀ ਵੀ ਉਹ ਕਰਨਗੇ, ਬਸ ਉਸੇ 'ਤੇ ਹੀ ਆਸ ਹੈਗੀ ਆ, ਹੈ ਨਾ। ਲਓ ਜੀ, ਗੱਲਾਂ ਬਾਤਾਂ ਬਹੁਤ ਹੋ ਗਈਆਂ। ਪਲੀਜ਼ ਮੇਰੀ ਵੀਡੀਓ 'ਤੇ ਕਮੈਂਟ ਜ਼ਰੂਰ ਕਰੋ, ਜ਼ਰੂਰ ਜ਼ਰੂਰ ਮੇਰੀ ਵੀਡੀਓ ਸ਼ੇਅਰ ਕਰੋ, ਲਾਈਕ ਕਰੋ ਅਤੇ ਮੈਨੂੰ ਸਪੋਰਟ ਕਰੋ। ਮੈਨੂੰ ਤੁਹਾਡੇ ਸਪੋਰਟ ਦੀ ਇੰਨੀ ਜ਼ਿਆਦਾ ਲੋੜ ਹੈ ਨਾ। ਅਤੇ ਤੁਹਾਨੂੰ ਪਤਾ ਹੀ ਹੈਗਾ ਮੇਰੀ ਕੋਈ ਜੋਬ ਨਹੀਂ ਅਤੇ ਮੇਰੇ Husband ਵੀ ਘਰੇ ਰਹਿੰਦੇ ਹੈਗੇ, ਇਸ ਕਰਕੇ ਪਲੀਜ਼ ਮੈਨੂੰ ਸਪੋਰਟ ਕਰੋ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਅੱਗੇ, ਹੈ ਨਾ। ਅਤੇ ਇਹੀ ਮੇਰੇ ਭੈਣ ਭਰਾਵਾਂ ਦੀ ਹੈਲਪ ਹੋਊਗੀ ਤੁਹਾਡੀ, ਹੈ ਨਾ। ਆਪਾਂ ਰਿਸ਼ਤੇਦਾਰਾਂ ਨੂੰ ਨਹੀਂ ਕਹਿ ਸਕਦੇ ਉਹ ਚੀਜ਼ ਜਿਹੜੀ ਮੈਂ ਆਪਣੀ YouTube family ਨੂੰ ਕਹਿ ਸਕਦੀ ਹਾਂ।